ਗੁਰਦਾਸਪੁਰ ਵਿੱਚ ਚੋਰੀਆਂ ਦਾ ਸਿਲਸਿਲਾ ਫਿਰ ਤੋਂ ਚੱਲ ਨਿਕਲਿਆ ਹੈ। ਹਫ਼ਤਾ ਭਰ ਪਹਿਲਾਂ ਗੋਪਾਲ ਨਗਰ ਮੁਹੱਲੇ ਵਿੱਚ ਇੱਕ ਘਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਸੀ ਅਤੇ ਅੱਜ ਫਿਰ ਇਸੇ ਮੁਹੱਲੇ ਵਿੱਚ ਇੱਕ ਘਰ ਵਿੱਚ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਘਰ ਵਾਲੇ 10 ਦਿਨ ਦੇ ਲਈ ਦਿੱਲੀ ਕਿਸੇ ਵਿਆਹ ਸਮਾਗਮ ਵਿੱਚ ਸ਼ਾਮਲ ਹੋਣ ਲਈ ਗਏ ਹੋਏ ਹਨ। ਜਾਣਕਾਰੀ ਦਿੰਦਿਆਂ ਮਕਾਨ ਮਾਲਕ ਰਣਜੀਤ ਸਿੰਘ ਦੇ ਭਤੀਜੇ ਬਿਕਰਮਜੀਤ ਸਿੰਘ ਨੇ ਦੱਸਿਆ ਕਿ ਉਸ ਦੇ ਚਾਚਾ ਦਾ ਪਰਿਵਾਰ 10 ਦਿਨ ਦੇ ਲਈ ਦਿੱਲੀ ਗਿਆ ਹੋਇਆ ਹੈ। ਕਿਸੇ ਨੇ ਫੋਨ ਕਰਕੇ ਦੱਸਿਆ ਕਿ ਉਹਨਾਂ ਦੇ ਘਰ ਦੇ ਤਾਲੇ ਟੁੱਟੇ ਹੋਏ ਹਨ ਅਤੇ ਅਲਮਾਰੀਆਂ ਵੀ ਖੁੱਲ੍ਹੀਆਂ ਹਨ। ਉਹਨਾਂ ਨੇ ਜਦੋਂ ਜਾ ਕੇ ਉੱਥੇ ਦੇਖਿਆ ਤਾਂ ਅਲਮਾਰੀਆਂ ਵਿੱਚੋਂ 4 ਤੋਲੇ ਸੋਨੇ ਦੇ ਗਹਿਣੇ ਅਤੇ 15 ਤੋਂ 20 ਹਜ਼ਾਰ ਦੀ ਨਕਦੀ ਗਾਇਬ ਸੀ। ਆਓ ਦੇਖਦੇ ਹਾਂ ਇੱਕ ਰਿਪੋਰਟ।
ਔਰ ਉੱਥੇ ਮਹੱਲੇ ਦੋ ਬੰਦੇ ਹੀ ਆ ਜਿਹਨੇ ਲੱਤ 'ਚ ਪੜਤਾ, ਕੋਈ ਤੀਸਰਾ ਬੰਦਾ ਹੈ ਨਹੀਂ ਹੈ। ਪੁਲਿਸ ਫੇਰ ਵੀ ਇਨਵੈਸਟੀਗੇਸ਼ਨ ਨਹੀਂ ਕਰਦੀ।
ਮੈਂ
ਇਹ ਮੁੰਡਾ ਵਿਚਾਰਾ ਚੋਰ ਜ਼ਿਆਦਾ ਤੜਫਣ ਡਿਆ। ਇਹ ਹੈਗਾ ਸਿਸਟਮ ਐਸਬੀਆਈ ਦੇ ਜਿੰਨੇ ਏਟੀਐਮ ਹੈਗੇ ਆ ਨਾ, ਉਹ ਸਾਰਾ ਰਿਕਾਰਡ ਇਹਦੇ ਲੈਪਟਾਪ 'ਚ ਆ, ਜਿਹੜਾ ਚੋਰੀ ਕਰਕੇ ਗਿਆ ਕਿ ਕਿਹੜੇ ਏਟੀਐਮ 'ਚ ਕਿੰਨੇ ਪੈਸੇ ਆ, ਕਿੰਨੇ ਆਉਣ ਵਾਲੇ ਹੋ ਗਏ, ਕਿੰਨੇ, ਉਹ ਸਾਰਾ ਰਿਕਾਰਡ ਇਹਦੇ ਏਟੀਐਮ 'ਚ। ਕੱਲ੍ਹ ਨੂੰ ਰੱਬ ਨਾ ਕਰੇ ਕੱਲ੍ਹ ਨੂੰ।
ਇੱਕ ਪੋਰਟਲ ਆ, ਇੱਕ ਯੂਜ਼ਰ ਆ, ਪੋਰਟਲ ਬਣਿਆ ਦਾ, ਕੱਲ ਨੂੰ ਪੋਰਟਲ ਓਪਨ ਕਰੇ ਤਾਂ ਉਹ ਦੇਖ ਸਕਦਾ। ਸਰ, ਮੇਰੀ ਇਹੀ ਰਿਕੁਐਸਟ ਹੈ ਕਿ ਤੁਸੀਂ ਮੰਡੀ ਮਹੱਲੇ 'ਚ ਥੋੜੀ ਇਨਵੈਸਟੀਗੇਸ਼ਨ ਕਰੋ। 100% ਕਿਤੇ ਨਾ ਕਿਤੇ ਚੋਰੀ ਮਾਰਨਿੰਗ ਹੋਈ ਹੈ 4 ਤੋਂ 5 ਦੇ ਵਿੱਚ।
ਸਵੇਰ ਦਾ ਟਾਈਮ ਆ,
100% ਉਹੀ ਬੰਦਾ ਸਵੇਰੇ ਨਿਕਲਦਾ ਨਿਕਲਦਾ ਭਾਜੀ।
ਸਵੇਰ ਦਾ ਟਾਈਮ
ਸਰ, ਮੇਰਾ ਨਾਮ ਤੇ ਨਕੁਲ ਹੈ। ਮੇਰੇ ਮਦਰ ਐਮਸੀ ਨੇ ਵਾਰਡ ਨੰਬਰ 25 ਤੋਂ। ਸਾਡੇ ਇੱਥੇ ਰਹਿੰਦੇ ਨੇ ਸਰਦਾਰ ਰਣਜੀਤ ਸਿੰਘ ਜੀ, ਟੀਟਾ ਕਹਿੰਦੇ ਜਿਨ੍ਹਾਂ ਨੂੰ। ਉਹਨਾਂ ਨੇ ਬੇਟੀ ਦੀ ਮੈਰਿਜ ਕੀਤੀ ਕੋਈ 10 ਕੁ ਦਿਨ ਪਹਿਲਾਂ, 10 ਕੁ ਦਿਨ ਪਹਿਲਾਂ ਮੈਰਿਜ ਉਹਨਾਂ ਦੀ ਬੇਟੀ ਦੀ, ਤੇ ਉਹ ਫਿਰ ਗਏ ਸੀ ਦਿੱਲੀ ਆਪਣੇ ਰਿਲੇਟਿਵਸ ਕੋ। ਤੇ ਉਹਨਾਂ ਦਾ ਜੋ ਵਿਚਾਰੇ ਦਿਹਾੜੀ ਲਾਉਂਦੇ ਨੇ, ਜੋ ਕਮਾਇਆ, ਜੋ ਜੋੜਿਆ, ਸਾਰਾ ਕੁਝ ਥੋੜਾ ਕੁਝ ਘਰੇ ਪਿਆ ਸੀ। ਤੇ ਸਵੇਰੇ ਪਤਾ ਲੱਗਾ ਕਿ ਇਹਨਾਂ ਦੇ ਇੱਥੇ ਚੋਰੀ ਹੋਈ ਨੇ, ਕੈਸ਼ ਵੀ ਥੋੜਾ ਲੈ ਗਏ ਨੇ ਤੇ ਗੋਲਡ ਵੀ ਲੈ ਗਏ ਨੇ। ਤੇ ਦੱਸਣਾ ਚਾਹੁੰਦੇ ਹਾਂ ਕਿ ਇਹ ਵੀ ਮੇਰੇ ਵਾਰਡ ਦੇ ਨੇ, ਇਹਨਾਂ ਦੇ ਘਰੇ ਕੋਈ 15-20 ਦਿਨ ਪਹਿਲਾਂ ਚੋਰੀ ਹੋਈ ਹੈ। ਇਹਨਾਂ ਦਾ ਬੇਟਾ ਆ। ਇਹਨਾਂ ਨੇ ਪੁਲਿਸ ਨੂੰ ਹਿੰਟ ਵੀ ਦਿੱਤਾ ਕਿ ਕਿਹੜੇ ਮੁੰਡਿਆਂ ਨੇ ਚੋਰੀ ਕੀਤੀ ਹੈ, ਕਿੱਥੇ ਰਹਿੰਦੇ ਨੇ, ਕਿਹੜੀ ਗਲੀ 'ਚ ਰਹਿੰਦੇ ਨੇ। ਅੱਜ ਤੱਕ ਸਿਰਫ ਫੇਰੇ ਹੀ ਮਾਰਨ ਡਿਆ, ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਹੈਗੀ। ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਕਿ ਐਸਐਚਓ ਸਾਹਿਬ ਨੂੰ ਮੈਂ ਪਰਸਨਲੀ ਚਾਰ ਫੋਨ ਕੀਤੇ ਪਿਛਲੇ 15-20 ਦਿਨਾਂ 'ਚ ਕਿ ਐਸਐਚਓ ਸਾਹਿਬ, ਕਿ ਮੇਰੇ ਮੁਹੱਲੇ 'ਚ ਬਹੁਤ ਜ਼ਿਆਦਾ ਜੂਆ ਖੇਡ ਰਹੇ ਨੇ, ਬਹੁਤ ਜ਼ਿਆਦਾ ਨਸ਼ਾ ਕਰ ਰਹੇ ਨੇ। ਲੋਕੇਸ਼ਨਾਂ ਵੀ ਦੱਸੀਆਂ ਕਿ ਕਿੱਥੇ ਕਿੱਥੇ ਖੇਡ ਰਹੇ ਨੇ, ਕਿੱਥੇ ਕਿੱਥੇ ਕਰ ਰਹੇ ਆ। ਪਰ ਅੱਜ ਤੱਕ ਐਸਐਚਓ ਸਾਹਿਬ ਦੇ ਕੰਨ ਤੇ ਜੂੰ ਨਹੀਂ ਰੇਂਗੀ, ਕੋਈ ਇੱਕ ਸਿੰਗਲ ਫੇਰਾ ਤੱਕ ਨਹੀਂ ਮਾਰਿਆ। ਜਿਹੜੇ ਨੁਮਾਇੰਦੇ ਸਰਕਾਰ ਚਲਾ ਰਹੇ ਆ ਤੇ ਜਿਹੜੇ ਲੀਡਰਾਂ ਦੇ ਸੱਜੇ ਖੱਬੇ ਬਹਿੰਦੇ ਨੇ, ਉਹ ਵੀ ਦੋ ਜਣੇ ਵਿੱਚ ਬਹਿ ਕੇ ਜੂਆ ਖੇਡਦੇ ਨੇ ਬਰਾਬਰ।
ਤੇ ਇੱਕ ਤੇ ਆਹ ਪੱਤਰਕਾਰ ਜੀ ਨੇ ਹਰੀਸ਼ ਜੀ, ਇਹਨਾਂ ਦੇ ਘਰ ਦੇ ਲਾਗੇ ਹੀ ਪੁੱਛ ਲਓ ਕੀ ਹਾਲ ਆ, ਉੱਥੇ ਹੀ ਬੈਠਦੇ ਨੇ ਤੇ ਜਿਹੜੇ ਲਾਗੇ ਛਾਗੇ ਬੈਠਦੇ ਨੇ ਸਰਕਾਰਾਂ ਦੇ, ਉਹ ਨਾਲ ਵਿੱਚ ਬਹਿ ਕੇ ਜੂਆ ਖੇਡਦੇ ਆ। ਤੇ ਇਹ ਪ੍ਰਸ਼ਾਸਨ ਵੇਟ ਕਰ ਰਿਹਾ ਕਿ ਕੋਈ ਵੱਡੀ ਵਾਰਦਾਤ ਹੋਏ ਤੇ ਫੇਰ ਹੀ ਅਸੀਂ ਕੋਈ ਕਾਰਵਾਈ ਕਰੀਏ। ਬਸ ਅਸੀਂ ਸਾਰਾ ਮਹੱਲਾ ਹੀ ਬੇਨਤੀ ਕਰਦੇ ਆ ਕਿ ਦੋਨੋਂ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾਏ ਤੇ ਜਿਹੜੇ ਗਲਤ ਲੋਕ ਬਾਹਰੋਂ ਆ ਕੇ ਮਹੱਲੇ 'ਚ ਮਾਹੌਲ ਖਰਾਬ ਕਰ ਰਹੇ ਆ, ਉਹਨਾਂ ਦੇ ਨੱਥ ਪਾਈ ਜਾਏ।